ਟੋਰਾਂਟੋ ਪਬਲਿਕ ਹੈਲਥ ਨੇ ਪੁਸ਼ਟੀ ਕੀਤੀ ਹੈ ਕਿ 2024 ਵਿੱਚ ਟੋਰਾਂਟੋ ਸਿਟੀ ਵਿੱਚ ਲਗਭਗ ਪਿਛਲੇ 20 ਸਾਲਾਂ ਵਿੱਚ ਸਭ ਤੋਂ ਵੱਧ tuberculosis ਦੇ ਕੇਸ ਪਾਏ ਗਏ ਹਨ।
This isn't because there's some kind of big outbreak happening in Toronto. Most people don't catch their tuberculosis in Toronto. It's more that the group of people at risk for TB in Toronto has gotten bigger and bigger over time.
Stop TB Canada ਦੀਆਂ ਖੋਜਾਂ ਵਿੱਚ ਪਾਇਆ ਗਿਆ ਹੈ ਕਿ ਇਸ ਪਿੱਛੇ ਕਾਰਨ ਬੱਚਿਆਂ ਦੇ ਅਨੁਕੂਲ ਫਾਰਮੂਲੇ ਸਮੇਤ ਦਵਾਈਆਂ ਦੀ ਘਾਟ ਅਤੇ ਸਪਲਾਈ ਵਿੱਚ ਦੇਰੀ ਹੈ। Health experts ਦਾ ਕਹਿਣਾ ਹੈ ਕਿ 5 ਸਾਲ ਤੋਂ ਘੱਟ ਉਮਰ ਦੇ ਬੱਚੇ ਇਸ ਬਿਮਾਰੀ ਨਾਲ ਲੜਨ ਲਈ ਜ਼ਿਆਦਾ ਸੰਘਰਸ਼ ਕਰਦੇ ਹਨ, ਜਿਸ ਬਾਰੇ ਵਿਸਤਾਰ ਵਿੱਚ ਜਾਣਨ ਲਈ ਅਸੀਂ ਇੱਕ ਪ੍ਰਾਇਮਰੀ ਕੇਅਰ ਫਿਜ਼ੀਸ਼ੀਅਨ ਨਾਲ ਗੱਲਬਾਤ ਕੀਤੀ।
ਦਵਾਈਆਂ ਇਹ ਵੀ ਹੈ ਕਿ ਅਡਲਟ ਦੇ ਡੋਜ਼ ਵੱਖਰੇ ਹੁੰਦੇ ਆ, ਬੱਚਿਆਂ ਨੂੰ ਜੇ ਇਨਫੈਕਸ਼ਨ ਹੋ ਜਾਏ ਉਹਨਾਂ ਦੇ ਡੋਜ਼ ਵੱਖਰੇ ਹੁੰਦੇ ਹੈਗੇ ਆ। ਬੱਚਿਆਂ ਦੇ ਡੋਜ਼ ਦੀ ਸਪੈਸ਼ਲੀ ਸ਼ਾਰਟੇਜ ਜ਼ਿਆਦਾ ਹੁੰਦੀ ਹੈ ਕਿਉਂਕਿ ਹਰ ਕੋਈ ਕੰਪਨੀ ਉਹ ਫਾਰਮੂਲੇਸ਼ਨ ਨਹੀਂ ਬਣਾਉਂਦੀ ਹੈਗੀ। ਫਿਰ ਕਈ ਵਾਰੀ ਜਿਹੜੇ ਫਾਰਮੇਸੀਜ਼ ਨੇ ਜਾਂ ਫਾਰਮਾਸਿਊਟੀਕਲ ਕੰਪਨੀਆਂ ਨੇ, ਉਹ ਅਡਲਟ ਡੋਜ਼ਸ ਨੂੰ ਬ੍ਰੇਕ ਕਰਕੇ ਦਵਾਈਆਂ ਨੂੰ ਐਸ ਪਰ ਬੱਚਿਆਂ ਦੇ ਡੋਜ਼ ਦੇ ਮੁਤਾਬਿਕ ਬਣਾਉਂਦੇ, ਜੋ ਹਰ ਸਮੇਂ ਐਕੂਰੇਟ ਨਹੀਂ ਹੁੰਦਾ।
2024 ਵਿੱਚ ਟੋਰਾਂਟੋ ਵਿੱਚ tuberculosis ਦੇ 375 ਕੇਸ ਦਰਜ ਕੀਤੇ ਗਏ, ਜੋ ਕਿ 2002 ਤੋਂ ਹੁਣ ਤੱਕ ਸਭ ਤੋਂ ਵੱਧ ਹਨ, ਜਿਸ ਨਾਲ ਟੋਰਾਂਟੋ ਸ਼ਹਿਰ ਕੈਨੇਡਾ ਵਿੱਚ ਸਭ ਤੋਂ ਵੱਧ TB ਦੇ ਕੇਸਿਸ ਵਾਲਾ ਸ਼ਹਿਰ ਬਣ ਗਿਆ ਹੈ।
ਜੇ ਆਪਾਂ ਬੱਚਿਆਂ ਦੀ ਗੱਲ ਕਰ ਰਹੇ ਹਾਂ, sudden onset of severe headaches, vomiting, fever, ਕੋਈ ਐਪੀਟਾਈਟ ਜਾਂ ਪੇਟ ਦਰਦ ਹੋਣਾ, ਬੈਕ ਪੇਨ ਹੋਣਾ, ਜੇ ਬੱਚਿਆਂ ਨੂੰ ਇਹ ਸਿੰਪਟਮਸ ਹੋ ਰਹੇ ਆ, ਪੇਰੈਂਟਸ ਨੂੰ should monitor this, keep an eye out. ਉਹਨਾਂ ਨੂੰ ਆਪਣੇ ਫੈਮਿਲੀ ਡਾਕਟਰ ਨਾਲ ਐਟ the earliest checkup ਕਰਾਇਆ ਜਾਵੇ। ਐਡਲਟਸ ਦੇ ਵਿੱਚ ਵੀ ਫੀਵਰ, ਖਾਂਸੀ, ਸੋ ਸਿੰਪਟਮਸ ਦੇ ਲਈ ਉਜਾਗਰ ਰਹੇ ਪੋਪੂਲੇਸ਼ਨ।
ਡਾਕਟਰ ਰਲਹਾਨ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਉਹਨਾਂ TB ਦੇ ਕੇਸਿਸ ਵਿੱਚ ਵਾਧੇ ਨੂੰ ਨਜ਼ਦੀਕੀ ਤੌਰ ਤੇ ਦੇਖਿਆ ਹੈ। ਉਹਨਾਂ ਦੱਸਿਆ ਕਿ ਬਜ਼ੁਰਗਾਂ ਦੇ ਨਾਲ-ਨਾਲ ਨੌਜਵਾਨ ਵੀ TB ਨਾਲ ਪ੍ਰਭਾਵਿਤ ਹੋ ਰਹੇ ਹਨ। ਇਹ ਵੀ ਦੇਖਿਆ ਗਿਆ ਹੈ ਕਿ ਇੰਡੀਜਨਸ ਅਤੇ ਕੈਨੇਡਾ ਆਏ ਨਵੇਂ ਲੋਕਾਂ ਵਿੱਚ TB ਦੇ ਲੱਛਣ ਦੇਖੇ ਗਏ ਹਨ।
ਕੈਨੇਡਾ ਦਾ ਜਿਹੜਾ ਇਮੀਗ੍ਰੇਸ਼ਨ ਦਾ ਸਿਸਟਮ ਹੈ, ਇੱਕ ਬਹੁਤ ਅੱਛੀ ਗੱਲ ਹੈ ਕਿ ਜੇ ਕੋਈ ਐਟ ਰਿਸਕ ਪੋਪੂਲੇਸ਼ਨ ਹੈ ਜਾਂ ਨਿਊ ਇਮੀਗ੍ਰੈਂਟ ਹੈ, ਉਹਨਾਂ ਨੂੰ ਕੈਨੇਡਾ 'ਚ ਲੈਂਡ ਕਰਨ ਤੋਂ ਬਾਅਦ ਹੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਭੇਜੀ ਜਾਂਦੀ ਹੈ ਕਿ ਉਹ ਹੈਲਥ ਪ੍ਰੈਕਟੀਸ਼ਨਰ ਨੂੰ ਮਿਲ ਕੇ ਆਪਣੀ TB ਦੀ ਸਕਰੀਨਿੰਗ ਕਰਾਉਣ। ਸੋ ਮੈਂ, like many other family doctors around, ਇਹ TB screening ਆਪਣੇ ਆਫਿਸ ਦੇ ਵਿੱਚ ਅਸੀਂ ਕਰਦੇ ਹਾਂ। So yes, in the last couple of years ਸਾਨੂੰ ਲੱਗਿਆ ਕਿ ਥੋੜੇ ਜਿਹੇ ਨੰਬਰ ਵਧੇ ਹੈਗੇ ਆ। ਉਹਨਾਂ ਨੂੰ ਫਿਰ ਅਸੀਂ ਟ੍ਰੀਟਮੈਂਟ ਲਈ ਅੱਗੇ ਇਨਫੈਕਸ਼ੀਅਸ ਡਿਜ਼ੀਜ਼ ਦੇ ਨਾਲ, ਪਬਲਿਕ ਹੈਲਥ ਦੇ ਨਾਲ ਸੰਪਰਕ ਕਰਕੇ ਟ੍ਰੀਟਮੈਂਟ ਵੀ ਕਰਵਾਇਆ ਹੈਗਾ। ਸਰਪ੍ਰਾਈਜ਼ਿੰਗਲੀ ਯੰਗ ਅਡਲਟਸ ਦੇ ਵਿੱਚ ਡਿਜ਼ੀਜ਼ ਪਾਈ ਜਾ ਰਹੀ ਹੈ। ਯੂਜੂਅਲੀ ਆਪਾਂ ਜਦੋਂ ਯੰਗ ਹੁੰਦੇ ਆ, ਟੀਨੇਜਰਸ ਜਾਂ ਅਰਲੀ 20s and 30s, body ਜ਼ਿਆਦਾ ਤੰਦਰੁਸਤ ਹੁੰਦੀ ਹੈਗੀ ਹੈ, ਸਾਡੀ ਹੈਲਥ ਬੈਟਰ ਹੁੰਦੀ ਹੈ। ਉਹਨਾਂ ਦੇ ਵਿੱਚ ਵੀ ਕੇਸਿਸ ਪਾਏ ਗਏ ਆ। I think That is because ਕਿ ਰੈਜ਼ਿਸਟੈਂਸ ਟੂ the treatment, ਕਈਆਂ ਨੂੰ ਪਹਿਲਾਂ ਵੀ ਟਿਊਬਰਕਲੋਸਿਸ ਹੋ ਚੁੱਕੀ ਸੀ, ਉਹਨਾਂ ਨੇ ਟ੍ਰੀਟਮੈਂਟ ਕਰਾਇਆ ਪਰ ਚੰਗੀ ਤਰ੍ਹਾਂ ਟ੍ਰੀਟਮੈਂਟ ਨਹੀਂ ਹੋਇਆ ਹੈਗਾ। ਦੂਸਰੀ ਚੀਜ਼ ਹੈ ਐਕਸੈਸ ਟੂ ਕੇਅਰ ਨਹੀਂ ਹੁੰਦਾ ਕਈ ਲੋਕਾਂ ਕੋਲ, ਕੋਈ ਦੂਰ ਰਹਿੰਦੇ ਆ, ਕੋਈ ਕਾਸਟ ਆਫ ਦਵਾਈਆਂ ਅਫੋਰਡ ਨਹੀਂ ਕਰ ਪਾਉਂਦੇ।
ਜ਼ਿਕਰਯੋਗ ਹੈ ਕਿ 2022 ਵਿੱਚ ਕੈਨੇਡਾ ਵਿੱਚ 1972 ਲੋਕ TB ਨਾਲ ਪ੍ਰਭਾਵਿਤ ਹੋਏ ਸਨ। ਡਾਕਟਰ ਰਲਹਾਨ ਦਾ ਕਹਿਣਾ ਹੈ ਕਿ ਅਰਲੀ ਡਿਟੈਕਸ਼ਨ TB ਨਾਲ ਲੜਨ ਵਿੱਚ ਮਹੱਤਵਪੂਰਨ ਕਦਮ ਹੈ।
The fact is ਕਿ ਜੇ ਵੱਧ ਰਹੀ ਹੈ, what we can do is ਕਿ ਸਕਰੀਨਿੰਗ ਬਹੁਤ ਇੰਪੋਰਟੈਂਟ ਹੈ। ਆਪਾਂ ਇਹਨੂੰ ਕਹਿੰਦੇ ਆ ਫਰਸਟ ਪਰਸਨ ਟ੍ਰੇਸਿੰਗ ਜਾਂ ਫਰਸਟ ਕੰਟੈਕਟ ਟ੍ਰੇਸਿੰਗ, ਕਿ ਜੇ ਕੋਈ ਪੇਸ਼ੈਂਟ ਮਿਲਿਆ ਹੈਗਾ, ਉਹਦੇ ਨੈਕਸਟ ਇਨ ਕੰਟੈਕਟ ਕੌਣ ਸੀ, ਕਿੱਥੇ ਕਿੱਥੇ ਗਿਆ ਹੈ, ਕਿੱਥੇ ਕਿੱਥੇ ਉਹ ਰਿਹਾ ਹੈਗਾ, ਉਹਨਾਂ ਸਾਰਾ ਲੋਕਾਂ ਨੂੰ ਸਕਰੀਨ ਕਰਨਾ। ਦੂਸਰੀ, ਸਾਡੇ ਕੋਲ ਹੱਲੇ ਵੀ ਟੈਸਟਿੰਗ ਮੋਡੈਲਿਟੀਜ਼ ਬਹੁਤ ਅੱਛੀ ਹੈਗੀਆਂ ਕੈਨੇਡਾ ਦੇ ਵਿੱਚ। TB skin test ਅਸੀਂ ਆਪਣੇ ਆਫਿਸ ਦੇ ਵਿੱਚ ਵੀ ਕਰਦੇ ਹਾਂ, ਜਿੱਥੇ ਪੇਸ਼ੈਂਟ ਆ ਕੇ ਟੈਸਟ ਕਰਵਾ ਸਕਦਾ ਹੈ whether is he exposed to tuberculosis or not. Chest X-ray ਹੁੰਦਾ ਹੈ, ਹੋਰ ਬਲੱਡ ਦੇ ਟੈਸਟ ਵੀ ਹੁੰਦੇ ਹੈਗੇ ਆ। So I would say detection is the key.
Sukhpreet Kaur, Omni News.